ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਆਪਣੇ ਆਪਣੇ ਘਰਾਂ ਦੇ ਵਿੱਚ। ਅੱਜ ਮੈਂ ਬਣਾਏ ਆ ਨਾਰੀਅਲ ਦੇ ਲੱਡੂ। ਦੇਖੋ ਕਿੰਨਾ ਸੋਹਣਾ ਉਹਨਾਂ ਦਾ ਰੰਗ ਨਿਕਲ ਕੇ ਆਇਆ, ਬਹੁਤ ਵਧੀਆ, ਖਾਣ ਨੂੰ ਵੀ ਬਹੁਤ ਟੇਸਟੀ ਹੈ, ਬਣਾਉਣ 'ਚ ਬਹੁਤ ਸੌਖੇ ਨੇ। ਪਰ ਮੈਂ ਬਣਾਉਣ ਲੱਗੇ ਸਕਿੱਪ ਕਰਤੀ, ਕਿਉਂਕਿ ਮੈਂ ਕੈਮਰੇ ਦੇ ਵਿੱਚ ਦਿਖਾ ਨਹੀਂ ਸਕੀ ਹੈਗੀ ਕਿਸ ਤਰ੍ਹਾਂ ਬਣੇ ਨੇ। ਪਰ ਬਣੇ ਹੋਏ ਬਹੁਤ ਵਧੀਆ ਨੇ, ਬਹੁਤ ਵਧੀਆ ਬਣ ਕੇ ਤਿਆਰ ਹੋਏ ਨੇ। ਮੈਂ ਆਈ ਹੋਈ ਹਾਂ ਅੱਜ ਪੇਕੇ ਘਰ ਦੇ ਵਿੱਚ ਆਪਣੇ। ਭਈਆ ਲਿਆਏ ਆ। ਕਿਚਨ ਦਾ ਕੰਮ ਚੱਲ ਰਿਹਾ। ਕਿਚਨ ਦੇ ਬਾਕਸ ਤਿਆਰ ਹੋਣ ਲੱਗੇ ਹੋਏ ਆ। ਇੱਥੇ ਚਿਮਨੀ ਲੱਗੂਗੀ। ਲੱਕੜ ਵਾਲੇ ਮਿਸਤਰੀ ਲੱਗੇ ਹੋਏ ਨੇ। ਦੇਖੋ ਖੁੱਲ੍ਹ ਹੋਏ ਤਾਂ। ਇਹ ਪਰ ਸ਼ੀਟਾਂ ਲਗਾਉਣੀਆਂ ਨੇ ਹਲੇ। ਬਸ ਇੱਕ ਦੋ ਦਿਨ ਚ ਤਿਆਰ ਹੋ ਜਾਊਗੀ।
ਨਹੀਂ ਮਿਲੀ, ਉਹ ਦੇਖਿਓ ਜਦ ਆ ਜਿਹੜਾ ਪਰਲਾ ਮੁੰਡਾ ਇਹ ਸਾਡਾ ਮਿਲਦਾ ਉੱਪਰ ਨਹੀਂ ਮਿਲਿਆ।
ਕਿਹੜੀ? ਹਾਂ,
ਹਾਂ, ਆ ਲੈ।
ਮੁੰਡਾ ਤਾਂ ਭੱਜਾ ਛੁੱਟੀ ਕਰਾ ਲਈ ਯਾਰ, ਨੜ ਤਾਂ ਹੀ ਬਹੁਤ ਤੇ ਉਹਨੇ ਹੋਰ ਮੰਗਾ ਲਿਆ ਸੌ ਪੇਜ।
ਇਹਦੇ ਪਰ ਕਿਹੜੀਆਂ ਸ਼ੀਟਾਂ ਲੱਗਣੀਆਂ ਹੈ ਕਰਤੇ?
ਇਹ ਸਾਢੇ ਤਿੰਨ ਰੁਪਏ ਦਾ ਪੇਜ ਆ।
ਸ਼ੀਟਾਂ ਕਿਹੜੀਆਂ ਲੱਗਣੀਆਂ ਇਹਦੇ ਪਰ?
ਅਕ੍ਰੈਲਿਕ ਸ਼ੀਟ, ਇੱਕ ਅਕ੍ਰੈਲਿਕ ਲਿਆਂਦੀ ਆ, ਕਲਰ ਲਿਆਂਦਾ ਆਪਾਂ ਕਿਹੜਾ ਉਹ ਪਾਸਤਾ।
ਐਕ੍ਰੈਲਿਕ ਸ਼ੀਟ ਤਿਆਰ ਹੋ ਰਹੀ ਹੈ ਹਲੇ ਤਾਂ, ਵਿੱਚ ਰਹਿ ਰਿਹਾ ਇਹਦਾ ਸਮਾਨ ਹਲੇ।
ਅੱਛਾ, ਕਲਰ ਕਿਹੜਾ ਲਾਉਣਾ ਤੇ? ਆ ਟੀਕੇ ਦੋ ਲਿਆਂਦੇ ਆ।
ਕਿਚਨ ਹੋ ਰਹੀ ਹੈ ਤਿਆਰ। ਪੈਸੇ ਇਹਦੇ ਪਰ ਬਹੁਤ ਜ਼ਿਆਦਾ ਇਹਦੇ ਪਰ ਲੱਗ ਚੁੱਕੇ ਆ। ਹਲੇ ਪੂਰੀ ਤਿਆਰ ਹੋਣ ਤੱਕ ਤਾਂ ਪਤਾ ਨਹੀਂ ਕਿੰਨੇ ਲੱਖ ਤੱਕ ਕੰਮ ਪਹੁੰਚ ਜਾਣਾ।
ਫੋਨ ਕਰੀ ਜਾਂਦੇ ਆ।
ਤਾਂ ਹੈਗਾ ਤਾਂ ਪਰ ਪਸੰਦ ਨਹੀਂ, ਚਮਕ ਨਹੀਂ ਦੀ ਹੈਗੀ ਉਹਦੀ, ਇਸ ਕਰਕੇ ਅਕ੍ਰੈਲਿਕ ਲਿਆਂਦਾ। ਸਰਮੈਕੇ ਦੀ ਇੱਕ ਸ਼ੀਟ, ਤਿੰਨ ਸ਼ੀਟਾਂ, ਅਕ੍ਰੈਲਿਕ ਦੀ ਇੱਕ ਸ਼ੀਟ, ਇੰਨਾ ਫਰਕ ਦਾ। ਪਰ ਅਕ੍ਰੈਲਿਕ ਐ ਵੀ ਟੌਰ ਬਣ ਜਾਂਦੀ ਹੈਗੀ ਚੰਗੀ, ਇਸ ਕਰਕੇ ਮੈਂ ਅਕ੍ਰੈਲਿਕ ਹੀ ਲੈ ਕੇ ਆਇਆ। ਠੀਕ ਆ,
ਇੰਨੀਆਂ ਮਹਿੰਗੀਆਂ, ਇਹਦੇ ਨਾਲ ਤਾਂ ਸਰਮਾਇਕਾ ਹੀ ਲੈ ਲੈਣਾ ਸੀਗਾ।
ਫਿਰ ਉਹ ਟੌਰ ਵੀ ਆਪਣੇ ਬਣੂ। ਆ ਇੱਕ ਪੇਜ ਸਾਢੇ ਤਿੰਨ ਰੁਪਈਏ ਦਾ, ਚਾਰ ਰੁਪਈਏ ਦਾ ਲਾ। ਆਹ ਪਈਆਂ ਤੇ ਕਿੰਨੇ ਪਏ ਆ?
ਇੱਥੇ ਲੱਗਣੀ ਹੈ ਚਿਮਨੀ।
ਜਿਹੜੇ ਇਹਦੇ ਮੂਹਰੇ ਸ਼ੀ ਸ਼ੀਸ਼ੇ ਜਿਹੇ ਵਰਗੀਆਂ ਸ਼ੀਟਾਂ ਲੱਗਣੀਆਂ ਨੇ, ਸਰਮਾਇਕਾ ਨਹੀਂ ਲਾਉਣਾ, ਸ਼ੀਸ਼ੇ ਵਰਗੀਆਂ ਸ਼ੀਟਾਂ ਨੇ।
ਆ ਮੇਰਾ ਫੋਨ ਤਾਂ ਨਹੀਂ ਕਿਤੇ।
ਬਾਕੀ ਦੀ ਕਿਚਨ ਮੈਂ ਜਦੋਂ ਰੱਖੜੀਆਂ ਨੂੰ ਆਉਂਗੀ ਉਦੋਂ ਤੁਹਾਨੂੰ ਸਾਰੀ ਤਿਆਰ ਹੋਈ ਵੀ ਦਿਖਾਉਂਗੀ ਤੇ ਇਹਦੇ 'ਤੇ ਕਿੰਨਾ ਖਰਚਾ ਹੋਇਆ ਤੁਹਾਨੂੰ ਉਹ ਵੀ ਦੱਸੂੰਗੀ, ਕਿਉਂਕਿ ਅੱਜ ਮੈਂ ਜਾਣਾ ਹੈ ਆਪਣੇ ਸਹੁਰਿਆਂ ਨੂੰ। ਜਿੰਨੀ ਕੁ ਵੀ ਬਣਾਈ ਹੈ ਉਨੀ ਕੁ ਤੁਹਾਨੂੰ ਮੈਂ ਦਿਖਾਤੀ। ਡਰੋਰ ਬਣਾਏ ਨੇ ਕਿਚਨ ਦੇ, ਕੁਛ ਕੁ ਰਹਿੰਦੇ ਆ ਹਾਲੇ। ਇਹਦੇ ਵਿੱਚ ਟਰੇ ਲਗਾਉਣ ਨੂੰ ਰਹਿੰਦੀ ਆ ਹਾਲੇ। ਇੱਥੇ ਸਾਰੀਆਂ ਟਾਈਲਾਂ ਲਗਾ ਤੀਆਂ ਤਾਂ ਕਿ ਕੋਈ ਘੁਣਾ ਜਾਂ ਕੋਈ ਕੀੜਾ ਕੁਛ ਵੀ ਨਾ ਲੱਗੇ ਲੱਕੜ ਨੂੰ। ਸਾਰੀ ਕਿਚਨ ਦੇ ਵਿੱਚ ਟਾਈਲਾਂ ਲਗਾ ਤੀਆਂ।